ਮੇਰਾ ਪਜਾਮਾ ਪਾਟਾ ਹੀ ਪਿਆ।
ਲਓ ਜੀ, ਦੋ ਹਜ਼ਾਰ ਚੌਵੀ ਜਾਂਦਾ ਹੋਇਆ ਤੇ ਦੋ ਹਜ਼ਾਰ ਪੱਚੀ ਆਉਂਦਾ ਹੋਇਆ ਤੇ ਨਾਲ ਹੀ
ਇਹ ਸਾਡਾ ਲਾਸਟ ਵਲੌਗ ਹੈ ਦੋ ਹਜ਼ਾਰ ਚੌਵੀ ਦਾ, ਠੀਕ ਹੈ, ਇਸ ਸਾਲ ਦਾ ਲਾਸਟ ਵਲੌਗ।
ਹਾਂ, ਸਾਡਾ ਲਾਸਟ ਵਲੌਗ, ਇਸ ਸਾਲ ਦਾ ਲਾਸਟ ਵਲੌਗ ਆ ਹਨਾ। ਤੇ ਇੱਧਰ ਅੰਮ੍ਰਿਤਪਾਲ ਸਿੰਘ ਜੀ ਅੱਗ ਸੇਕਦੇ ਹੋਏ ਤੇ ਪਰਨੀਤ ਸਿੰਘ ਦੀ ਲੱਤਾਂ <laughs> ਝੋਲੀ 'ਚ ਰੱਖੀਆਂ ਨੇ, ਤੇ ਮਾਮਾ ਭਾਂਜਾ ਛਿੱਤਰੋ ਛਿੱਤਰੀ ਹੁੰਦਾ, ਟਾਈਮ ਨਹੀਂ ਲਾਉਂਦੇ ਹੈਗੇ। ਤੇ ਇੱਧਰ ਦੇਖੋ, ਪਹਿਲਾਂ ਸਾਡਾ ਸਾਰਾ ਬਾਜ਼ਾਰ ਘੁੰਮ ਕੇ ਆਇਆ ਤੇ ਉੱਥੇ ਨੂੰ ਗਰਮੀ ਆ ਗਈ ਵਧੀਆ, ਤੇ ਹੁਣ ਆਉਂਦਾ ਸਾਰੀਆਂ ਸੰਤਰੇ ਖਾਣ ਦਿਆ।
ਖੱਟਾ।
ਇੰਨਾ ਮਿੱਠਾ ਸੰਤਰਾ ਏ ਊਂ ਹੀ।
ਹੂੰ ਹੂੰ
ਹੂੰ ਤੇ ਨਜ਼ਾਰੇ ਦਾ ਰੰਗ ਬਲਦੀ।
ਪਤਾ ਖੱਟਾ ਨਾ।
ਥੋੜਾ ਥੋੜਾ ਖੱਟਾ।
ਥੋੜਾ ਥੋੜਾ ਕੱਟਾ ਮੈਂ ਖਾ ਕੇ ਦਿਖਾਵਾਂ।
ਉਹ ਪੂਰਾ ਥੋੜੀ ਟਕੜਾ ਭੁੱਖੜ।
ਤੁਸੀਂ ਭੁੱਖੜ ਤੁਸੀਂ ਹੋ,
ਤੁਸੀਂ ਤੁਸੀਂ
ਦੇ ਦੋ।
ਚਾਈਨਾ ਆਂਟੀ ਲੈ ਆ ਮੈਂ ਦੇ ਰਹੀ ਮੈਂ ਓਏ ਕੀ ਆਪਣੀ ਛੁੱਟੀ ਮੈਂ ਨਹੀਂ ਤੋਂ ਬਹੁਤ ਦਿਆ ਗੁੰਨਾਂ ਨੂੰ ਕੀ ਆਪਣਾ ਸਮਾਨ।
ਆ ਅੱਧਾ ਕਾਤੋਂ ਖਾਧਾ ਤੇ ਅੱਧਾ ਖਾਧਾ ਨੀ।
ਦੋ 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 ਉਹ ਭੁੱਲ ਗਿਆ ਭੁੱਲ ਗਿਆ ਦੋ ਦੋ ਮੈਂ ਭੁੱਲ ਗਿਆ।
ਕੋਈ ਨਹੀਂ, ਮੈਂ ਖਾ ਲਾਂ, ਤੁਸੀਂ ਉਹ ਸੁੱਚਾ ਖਾ ਲਓ। ਤੁਸੀਂ ਉਹ ਖਾ ਲਓ, ਮੈਂ ਖਾ ਲੈਣਾ।
ਰਾਏ ਖਾਂਦਾ ਖਾਂਦਾ ਭੁੱਲ ਹੀ ਗਿਆ ਵਿਚਾਰਾ, ਉਹਨੇ ਅੱਧਾ ਰੱਖ ਹੀ ਦਿੱਤਾ ਥੱਲੇ ਪਲੇਟ 'ਚ। ਹੈ ਫਤਿਹ, ਬੋਲਦੇ ਨਹੀਂ। ਤੇ ਆਪਾਂ ਇਸ ਸਾਲ ਆ ਵੀ ਲਿਆਂਦਾ ਸਿਰ ਤੇ ਬੰਨਣ ਵਾਲਾ, ਪਰ ਇਹ ਆ ਛੋਟਾ ਗਿਆ ਅੱਗੇ ਆ ਬੰਨ੍ਹ ਹੁੰਦਾ ਅੱਗੇ, ਤੇ ਹੁਣ ਇਹ ਅੱਗੇ ਵੱਧਦਾ ਨਹੀਂ ਕਿਉਂਕਿ ਛੋਟਾ ਇਹ ਕੱਪ ਬਹੁਤ ਜ਼ਿਆਦਾ। ਰੁਮਾਲ ਪਹਿਲਾਂ ਤਾਂ ਵੱਡੇ ਹੁੰਦੇ ਹਨਾ, ਔਰ ਰੁਮਾਲ ਸਾਨੂੰ ਮਿਲੇ ਨਹੀਂ। ਇੱਕ ਦੁਕਾਨ ਤੋਂ ਅਸੀਂ ਪੁੱਛਿਆ ਤੇ ਕਹਿੰਦੇ ਦੋ ਹੀ ਰੰਗ ਨੇ ਸਾਡੇ ਕੋਲ, ਇੱਕ ਹਰਾ ਤੇ ਇੱਕ ਚਿੱਟਾ। ਫਿਰ ਚਿੱਟਾ ਮੰਮੀ ਨੇ ਦੇਤਾ ਤੇ ਹਰਾ ਆਪ ਰੱਖ ਲਿਆ। ਆਏ ਲੱਤਾਂ ਨੂੰ ਸੇਕ ਚੜ੍ਹਦਾ, ਪਰ ਲੱਕ ਪਿੱਛੋਂ ਠਰੀ ਜਾਂਦੇ ਆ। ਪਤਾ ਇੱਕ ਪੀਸ ਹੋਰ ਦੇ ਦੇ। ਕੁਲਵਿੰਦਰ ਕਿੱਧਰ ਗਏ ਪਾਪਾ? ਫਤਿਹ ਬੁਟੀਕ ਵਾਲਾ ਫੋਨ ਲੈ ਕੇ ਸੰਤਰਾ ਖਾ ਕੇ ਹੈ। ਹਾਏ ਕਿਵੇਂ ਮੂੰਹ ਬਣਾ ਬਣਾ ਖਾਂਦੇ ਦੇ ਹੱਥ ਰਾਏ ਦੇਖੀ ਕਿਵੇਂ ਹੱਥਾਂ 'ਚ ਉਹ ਛਿੱਟੇ ਡਿੱਗਣ ਦੇ ਸੰਤਰੇ ਦੇ।
ਪਰ ਜੂਸ ਤਾਂ ਬਣਾ ਰਿਹਾ ਵਿੱਚੋਂ ਫਿਰ ਜੂਸ ਕੱਢਦੇ ਆ ਦੰਦ ਲਾ ਕੇ ਬਹੁਤ ਗਏ ਮੂੰਹ ਚਾਈਨਾ ਵਾਂਗੂ ਆਂਟੀ ਵਾਂਗੂ
ਇੱਕ ਦੇ ਇੱਕ ਦੇ ਦੋ, ਇੱਕ ਦੇ ਦੋ, ਇੱਕ ਦੇ ਦੋ,
ਚਾਈਨਾ
ਕੈਦ ਕਰੀ ਹੈ।
ਇੱਕ ਦੇ ਦੋ, ਹਾਂ ਇੱਕ ਦੇ ਦੋ।
ਚਾਈਨਾ ਆਂਟੀਆਂ ਵਾਂਗੂ।
ਨਾ ਤੁਸੀਂ ਬੋਲ ਕਿਵੇਂ ਰਹੇ ਹੋ ਚਾਂਬਲੇ ਹੋਏ?
ਚਾਈਨਾ ਚਾਈਨਾ ਚ ਜਾ ਕੇ ਅੰਬ ਖਾਓ ਤੁਸੀਂ।
ਚਾਈਨਾ ਚ ਅੰਬ ਮਿਲਦੇ ਨਹੀਂ
ਚਲੋ।
ਹੈ ਫਤਿਹ? ਹਾਏ ਕਿਵੇਂ
ਤੁਸੀਂ।
ਫਤਿਹ, ਇਹ ਗੱਲ ਸਹੀ ਨਹੀਂ ਹੈਗੀ ਤੇਰੇ ਵਾਸਤੇ। ਤੇ ਹੂੰ
ਸਿੰਗਰ ਵੇਖਿਓ ਕਿਹੜਾ ਹੁੰਦਾ।
ਚਲੋ ਫੇਰ ਖਾਈਏ ਰੋਟੀ। ਹਾਏ ਰਾਜੇ ਘੋਟੂ ਸ਼ਾਹ
ਮੇਰੇ ਆ
ਉੱਥੇ ਦੇਖੀ ਉਹ ਵੀ ਪਿਆ ਏ। ਪਾਪਾ ਨੂੰ ਕਹਿ ਲਾ ਕੇ ਦੇ।
ਇਹਦਾ ਉਹ ਕਿੱਥੇ ਉੱਤੇ ਵਾਲਾ?
ਆਹ ਚਲੋ ਸੋਹਣੀ ਲੱਗਣ ਡਈ।
ਆ ਕਿੱਥੇ ਦਾ ਆਹ? ਹੂੰ। ਹਾਂ, ਇਹ ਦੂਸਰਾ ਹੈ ਨਾ।
ਇਹ ਦਮਨ ਗਈ ਸੀ, ਉਹਨੂੰ ਹੁਣ ਰਾਜੇ ਨੂੰ ਫੜਾਤਾ, ਮੈਨੂੰ ਤਾਂ ਪਤਾ ਹੀ ਨਹੀਂ ਲੱਗਾ। ਸ਼ਨੀ ਨੇ।
ਦੇਖ ਲਾ
ਹੂੰ।
ਹੂੰ ਪਾਪ ਨੂੰ ਚੋਬਾ ਪਾਪਾ ਨੂੰ ਰੋਟੀ ਪੁੱਛ ਕੇ ਆਪਣੀ ਤਾਂ ਜਾਂ ਫਿਰ ਮੈਂ ਰੋਟੀ ਲਾਵਾਂ ਪਾਪਾ ਵਾਸਤੇ, ਤੇ ਪਾਪਾ ਨੇ ਰੋਟੀ ਪਾਪਾ ਨਹੀਂ ਖਾਣਾ।
ਨੀਤ ਫਿਰ ਤੂੰ ਖਾਣਾ ਖਾ ਲੈ।
ਰੋਟੀ ਪਕਾ ਦੋ। ਰੋਟੀ ਲਾਉਣੀ ਹੈ? ਬਸ ਠੀਕ
ਤੇ ਕੜਛੀ ਚੌਲਾਂ ਦੀ।
ਹੈ।
ਫਿਰ ਚੌਲ ਹੀ ਖਾ ਲਓ, ਭਲਾ ਲੈ ਲੂੰ ਬਸ।
ਕੜਛੀ ਚੌਲਾਂ ਦੀ।
ਕੜਛੀ ਚੌਲਾਂ ਦੀ ਖਾ ਕੇ ਫਰਕ ਹੀ ਰਹਿ ਗਿਆ ਤੇ ਜੇ ਇੱਕ ਕੜਛੀ ਖਾਣੀ ਤੇ ਡੇਢ ਖਾ ਲਓ।
ਅੱਗੇ ਵੀ ਤਾਂ ਖਾਂਦੇ ਸੀ ਜਾ।
ਲੈ।
ਨਹੀਂ ਪੁੱਤ, ਉਹਦੇ
ਫਿਰ ਚੌਲ ਹੀ ਖਾ ਲਓ ਭਰਾ।
ਉਹ ਜ਼ੁਕਾਮ ਹੋਇਆ ਪੁੱਤ, ਰਹਿਣ ਦੇ।
ਵੇ ਲੂਣ ਲੈਣਾ ਹੀ ਰਾਜਿਆ।
ਉਹ ਮੈਂ ਚੌਲ।
ਇਹਨੇ ਖਾਣੇ ਖਾਂਦੇ ਨੇ।
ਪਾਪਾ ਨੇ ਕੁਛ ਨਹੀਂ ਖਾਣਾ। ਪਾਪਾ ਨੇ ਕੁਛ ਨਹੀਂ ਖਾਣਾ। ਪਾਪਾ ਨੇ ਕੁਛ ਨਹੀਂ ਖਾਣਾ।
ਚੰਗਾ।
ਇੰਟਰੋਡਿਊਸ ਤੇ ਕਰ ਦੋ ਕਿ ਅਸੀਂ ਕੈਮਰੇ ਤੇ ਵੀਡੀਓ ਬਣਾ ਰਹੇ ਉਹ ਤੇ ਸਟੈਂਡ ਤੇ।
ਹਾਂ, ਅਸੀਂ ਸਟੈਂਡ ਤੇ ਵੀਡੀਓ ਬਣਾ ਰਹੇ ਹਾਂ।
ਮਾਮਾ ਤੇ ਕੀ
ਠੀਕ ਹੈ ਬਣੀ ਤੇ ਇੰਟਰੋਡਿਊਸ ਕਰਵਾਤਾ ਹੈ। ਆਪਾਂ ਤਿੰਨ ਪਤਲੇ ਲੈ ਕੇ ਆਏ ਸੀ ਨਾ ਫਤਿਹਗੜ੍ਹ ਸਾਹਿਬ ਤੋਂ, ਇੱਕ ਖੋਏ ਵਾਲਾ, ਇੱਕ ਗੁੜ ਵਾਲਾ, ਤੇ ਇਹਦੇ ਚ ਦੇਖੋ ਕਿੰਨਾ ਕਿੰਨਾ ਗੁੜ ਭਰਿਆ ਪਿਆ। ਪਨੀਰ ਖਾਧਾ ਹੈ?
ਨਾ।
ਬਹੁਤ ਲੈ ਕੇ ਬੈਠਾ ਸੀ ਅੱਗੇ।
ਹੈਂ?
ਇਹ ਵੀ ਬੈਠਾ ਸੀ ਲੈ ਕੇ ਫਤਿਹ ਵੀ ਬੈਠਾ ਸੀ ਫਤਿਹ।
ਹੋਰ ਗੁੜ ਨੀਰਾ ਹੀ ਗੁੜ ਭਰਿਆ ਪਿਆ।
ਪਰ ਗੁੜ ਵਾਲਾ ਨਹੀਂ, ਪਰ ਖੰਡ ਵਾਲਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome to another vlog. Channel subscribe ਕਰੋ, ਸ਼ੇਅਰ ਕਰੋ, ਲਾਈਕ, ਕਮੈਂਟ ਸਬਸਕ੍ਰਾਈਬ ਕਰੋ। ਹੁਣ ਮੈਂ ਬਣਾ ਰਿਹਾ ਵਲੌਗ ਤੇ ਉਹ ਅੰਦਰ ਬੈਠੇ ਨੇ, ਤੁਹਾਨੂੰ ਦਿਖਾ ਕੇ ਆਉਣਾ।
ਸ਼ਹਿਨਸ਼ਾਹ ਪਧਾਰ ਰਹੇ ਹੈ। ਚਾਹ। ਸਤਿ ਸ਼੍ਰੀ ਅਕਾਲ ਜੀ, ਤੇ ਤੁਸੀਂ ਵੀ ਚਾਹ ਪੀ ਲਓ।
ਸਤਿ ਸ਼੍ਰੀ ਅਕਾਲ ਜੀ, ਤੇ ਨਵੇਂ ਸਾਲ ਦੀਆਂ ਸਭ ਨੂੰ ਬਹੁਤ ਬਹੁਤ ਵਧਾਈਆਂ ਤੇ ਮੇਰੇ ਵੱਲੋਂ ਤੇ ਮੇਰੇ ਪਰਿਵਾਰ ਵੱਲੋਂ, ਤੇ ਉਮੀਦ ਕਰਦਾ ਕਿ ਨਾ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ।
ਤੇ ਸਹੀ ਗੱਲ ਹੈ ਜੀ। ਤੇ ਮੇਰੇ ਵੱਲੋਂ ਵੀ ਆਪ ਸਭ ਨੂੰ ਨਵੇਂ ਸਾਲ ਦੀਆਂ ਬਹੁਤ ਬਹੁਤ ਵਧਾਈਆਂ। ਹੁਣ ਮੈਨੂੰ ਇਹ ਨਹੀਂ ਪਤਾ ਮੇਰਾ ਕੈਮਰੇ 'ਚ ਮੂੰਹ ਆਉਂਦਾ ਕਿ ਨਹੀਂ ਆਉਂਦਾ ਹੈਗਾ, ਬੈਠ ਕੇ ਸਾਹਮਣੇ ਆਊਗਾ।
ਉੱਥੇ ਬਹਿ ਜਾਓ ਸਾਹਮਣੇ। ਹਾਂ
ਓਕੇ। ਤੇ ਵਾਹਿਗੁਰੂ ਕਰੇ ਨਵਾਂ ਸਾਲ ਤੁਹਾਡੇ ਲਈ ਖੁਸ਼ੀਆਂ ਲੈ ਕੇ ਆਵੇ, ਹਨਾ?
ਹਾਂ
ਤੇ ਜਿਹੜੇ ਜਿਹੜੇ ਕੰਮ ਆਪਣੇ ਪਿਛਲੇ ਸਾਲ 'ਚ ਰਹਿ ਗਏ, ਉਹ ਆਪਾਂ ਇਸ ਸਾਲ 'ਚ ਪੂਰੇ ਕਰ ਲਈਏ, ਕਿ ਨਹੀਂ? ਬਹੁਤ ਕੁਝ ਪਲੈਨਿੰਗਾਂ ਕੀਤੀਆਂ ਹੁੰਦੀਆਂ ਕਿ ਇਸ ਸਾਲ ਆਪਾਂ ਆਹ ਕਰਨਾ, ਆਹ ਕਰਨਾ, ਬਾਕੀ ਹੁੰਦਾ ਉਹੀ ਜੋ ਪਰਮਾਤਮਾ ਨੂੰ ਮਨਜ਼ੂਰ ਹੁੰਦਾ ਏ। ਮੇਨ ਗੱਲ ਤਾਂ ਇਹ ਹੈ ਕਿ ਤੰਦਰੁਸਤੀ ਦੇਵੇ ਪਰਮਾਤਮਾ ਸਭ ਨੂੰ।
ਹਾਂ,
ਤੰਦਰੁਸਤੀ ਹੋਏਗੀ ਤੇ ਕੰਮ ਸਾਰੇ ਹੁੰਦੇ ਰਹਿਣਗੇ।
ਆਪਾਂ ਚੁੱਲ੍ਹਾ ਲਿਆ ਬਾਲ ਤੇ ਸੇਕਣ ਲੱਗੇ।
ਰਾਤ ਵੀ ਇੱਥੇ ਹੀ ਬਾਲਿਆ ਸੀ ਤੇ ਸਵੇਰੇ ਫਟਾਫਟ ਉੱਠ ਕੇ ਪਹਿਲਾਂ ਮੈਂ ਨਹਾ ਕੇ ਨਾ ਝੱਗ ਪਾਈ।
ਹਾਂ,
ਮੈਂ ਕਿਹਾ ਵੀ ਨਹਾ ਕੇ ਨਾ ਬੰਦਾ ਬਹਿ ਜਾਂਦਾ, ਗੋਡਿਆਂ ਗੋਡਿਆਂ ਨੂੰ ਸੇਕ ਚੜ ਜਾਂਦਾ, ਚਾਹੇ ਲੱਖ ਰਜਾਈਆਂ 'ਚ ਪਈਏ, ਜਿਹੜਾ ਅੱਗ ਦਾ ਸੇਕ ਉਹ ਅੱਗ ਦਾ ਹੀ ਹੁੰਦਾ। ਤੇ ਹਜੇ ਸਾਡੇ ਅੱਧੇ ਬੰਦੇ ਨਹਾਉਣ ਨੂੰ ਹੁੰਦੇ, ਕੋਈ ਬਰੱਸ਼ ਕਰਨ ਦਿਆ, ਕੋਈ ਕੁਛ ਕਰਨ ਦਿਆ, ਅੰਦਰ ਲੱਗੇ ਹੋਏ ਆ ਸਾਰੇ। ਜਿਵੇਂ ਜਿਵੇਂ ਉੱਠਦੇ ਜਾਣਗੇ ਤਿਵੇਂ ਤਿਵੇਂ ਤੁਹਾਨੂੰ ਇੱਥੇ ਮਿਲਦੇ ਰਹਿਣਗੇ।
ਸਵੇਰੇ ਸਵੇਰੇ ਉੱਠ ਕੇ ਪਹਿਲਾਂ ਇਸ਼ਨਾਨ ਕੀਤਾ, ਉਸ ਤੋਂ ਬਾਅਦ ਰੱਬ ਦਾ ਸਿਮਰਨ ਕੀਤਾ ਤੇ ਉਸ ਤੋਂ ਬਾਅਦ ਫਿਰ ਆਪਾਂ ਹੁਣ ਆ ਗਈ ਆਪਣੀ ਚਾਹ।
ਹੋਰ
ਚਾਹ ਪੀ ਕੇ ਆਪਾਂ ਜਿਹੜੇ ਆਪਣੇ ਕੰਮ ਨੇ ਉਹ ਕਰਾਂਗੇ ਤੇ ਸ਼ਾਇਦ ਅੱਜ ਆਪਾਂ ਕਿਤੇ ਬਾਹਰ ਜਾਈਏ ਅੱਜ, ਹੈ ਨਾ, ਬਟ ਮੰਮੀ ਦਾ।
ਪਲੈਨਿੰਗ ਤੇ ਇਹ ਹੈ ਕਿ ਮੰਮੀ ਦਾ ਤਾਂ ਔਖਾ ਫਿਰ ਨਾਲ, ਜੇ ਉਹਨਾਂ ਨੂੰ ਨਹੀਂ ਖੜਦੇ ਤਾਂ ਆਪਣੇ ਦਿਲ ਨੂੰ ਕੁਛ ਹੁੰਦਾ ਏ। ਤੇ ਚੱਕਰ ਇਹ ਹੈ ਕਿ ਜੇ ਵੱ- ਮੰਮੀ ਜਾਂਦੀ, ਵੱਡੀ ਮੰਮੀ, ਵੱਡੀ ਮੰਮੀ ਕਹਿੰਦੇ ਆਪਾਂ ਕੁਲਿੰਦਰ ਦੀ ਮੰਮੀ, ਤੇ ਫਿਰ ਛੋਟੀ ਮੰਮੀ ਕਹਿੰਦੀ ਮੇਰਾ ਜੀਅ ਨੀ ਲੱਗਦਾ, ਮੈਂ ਇਕੱਲੀ ਨੇ ਨਹੀਂ ਰਹਿਣਾ ਹੈਗਾ, ਹਨਾ? ਤੇ ਬੰਦਾ ਕੀ ਕਰੇ, ਸਮਝ ਤੋਂ ਬਾਹਰ ਹੋਇਆ ਪਿਆ ਇਹ ਕੰਮ। ਤੇ ਬਾਹਰ ਦਾ ਐਕਚੁਅਲੀ ਦੋਨਾਂ ਨੂੰ ਨਹੀਂ ਸਿਖਾਉਂਦਾ ਹੈਗਾ। ਇੱਕ ਵਾਰੀ ਅੱਗੇ ਵੀ ਅਸੀਂ ਆਪਾਂ ਬਾਹਰ ਡਿਨਰ ਪਲਾਨ ਕੀਤਾ ਸੀ ਤੇ ਦੋਨੇ ਬਿਮਾਰ ਹੋ ਗਈਆਂ ਫਿਰ।
ਹਾਂ,
ਕੁਲਿੰਦਰ, ਚਿਮਟਾ ਫੜ ਕੇ ਲਿਆਇਓ ਅੰਦਰੋਂ, ਚਿਮਟਾ ਲਿਆਇਓ, ਚਿਮਟਾ ਰਸੋਈ ਵਾਲਾ ਹੀ ਚਿਮਟਾ। ਕਹਿੰਦੇ ਬਿਸਤਰਾ ਲਿਆਵਾਂ ਫੜ ਕੇ, ਹੱਦ ਹੀ ਹੋਈ ਪਈ ਤੁਹਾਡੇ ਵਾਲੀ ਕੁਲਿੰਦਰ ਸਿੰਘ। ਚਿਮਟਾ, ਚਿਮਟਾ। ਓ ਵਾਹਿਗੁਰੂ, ਸੱਚੇ ਪਾਤਸ਼ਾਹ ਮਾਲਕਾ, ਤੰਦਰੁਸਤੀ ਦੇ ਸਭ ਨੂੰ।
ਲਓ ਚਿਮਟਾ।
ਲਿਆਓ ਚਿਮਟਾ, ਚਿਮਟਾ। ਉਹ ਲਿਆਉਣੇ ਇੱਕ ਅੱਗ ਬਾਲਣ ਵਾਲਾ ਸਿਆਲ ਸਿਆਲ ਕਿ ਨਹੀਂ?
ਕਿਹੜਾ?
ਉਹ ਅੱਗ ਬਾਲਣ ਵਾਲਾ ਨਹੀਂ ਹੁੰਦਾ ਹੈਗਾ, ਉਹ ਲੋਹੇ ਵਾਲਾ ਸਿਸਟਮ ਜਿਹਾ।
ਲੋਹੇ ਵਾਲਾ?
ਹੋਰ ਜੇ ਅੱਗ ਬਾਲੀ ਜਾਂਦੀ ਹੁੰਦੀ ਯਾਰ।
ਸਾਡੇ ਸਰਕਾਰੀ ਸਕੂਲ 'ਚ ਵੀ ਹੁੰਦਾ ਹੁੰਦਾ ਸੀ ਦੰਦਰ ਉਹ
ਅੱਛਾ ਅੱਛਾ, ਇੱਕ ਉਹ ਉਹ ਹੁੰਦੀ ਸੀਗੀ ਆਪਣੀ,
ਲੋਹੇ ਦੀ ਅੰਗੀਠੀ ਜੀ ਵਾਂਗੂ।
ਹਾਂ, ਅੰਗੀਠੀ, ਅੰਗੀਠੀ ਹੁੰਦੀ ਸੀ,
ਹਾਂ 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 ਹਾਂ, ਉਹ ਲਿਆਉਣਾ ਹੈ।
ਉਹ ਲਿਆਵਾਂਗੇ।
ਹੋਰ ਉਹ ਲਿਆ ਕੇ ਆਉਂਦੇ ਆ ਤੇ ਉਹ ਝੱਗ ਬਾਲ ਲਿਆ ਕਰੀਏ ਕਿ ਨਹੀਂ?
ਆਹ ਜਿਹੜਾ ਚੁੱਲ੍ਹਾ ਤੁਸੀਂ ਦੇਖ ਰਹੇ ਹੋ ਨਾ, ਇਹ ਸਾਡੀ ਮੰਮਾ ਦਾ ਲਿਆਂਦਾ ਹੋਇਆ ਚੌਧਰੀ ਵਾਲ ਤੋਂ।
ਹਮ। ਹੁਣ ਅਸੀਂ ਦੋ ਵਾਰੀ ਦੋ ਵਾਰੀ ਸਾਗ ਬਣਾ ਲਿਆ ਇਹ 'ਚ ਤੇ ਹੁਣ ਸਾਨੂੰ ਐ ਵੀ ਝੱਗ ਬਾਲ ਲਿਆ ਕਰੀਏ, ਪਰ ਇਹ ਅੱਗ ਨਾਲ ਵਿਚਾਰਾ ਨਾ ਸੜ ਚੱਲਿਆ ਇਹ।
ਹਾਂ, ਇਹ ਸਾਡਾ ਹੈਗਾ ਚੱਕਵਾਂ ਚੁੱਲ੍ਹਾ, ਇਹ ਚੱਕ ਕੇ ਜਿੱਧਰ ਮਰਜ਼ੀ ਲੈ ਜਾਓ ਇਹਨੂੰ।
ਇਹ ਚੱਕਵਾਂ ਚੁੱਲ੍ਹਾ ਇਹ।
ਚਲੋ ਵਧੀਆ ਹੈ, ਵਧੀਆ ਸਾਥ ਦਿੱਤਾ ਇਹਨੇ ਆਪਣਾ।
ਆਹ ਫਤਿਹ ਸਿੰਘ ਵੀ ਆ ਗਿਆ ਓਏ। ਅੰਦਰ ਕੈਮਰਾ ਮਾੜਾ ਜਿਹਾ, Camera ਦੇਖੋ ਮਾੜਾ ਜਿਹਾ।
Hello, happy new year.
ਇਹ ਤਾਂ ਦੋ ਮਿੰਟ ਲਾ ਹੀ ਲਓ। ਚੁੱਲ੍ਹੇ ਤੇ ਕੀਤਾ ਹੋਇਆ ਸੀ ਮੈਂ ਤਾਂ। ਹਾਂਜੀ ਫਤਿਹ ਸਿੰਘ ਫਿਰ ਉੱਠ ਗਏ, ਹੋ ਗਿਆ ਨਵਾਂ ਸਾਲ ਸ਼ੁਰੂ ਹੈ। ਅੱਜ ਫਿਰ ਕੀ ਕਰਨਾ ਏ? ਹੈ ਫਤਿਹ, ਕੀ ਕਰਨਾ ਅੱਜ? ਉਧਰ ਹੈਪੀ ਨਿਊ ਇਅਰ ਤਾਂ ਬੋਲ ਦੋ ਯਾਰ ਸਾਰਿਆਂ ਨੂੰ।
ਬੋਲਤਾ।
ਬੋਲਤਾ।
ਨਹੀਂ ਬੋਲੇ ਨੇ, ਇੱਧਰ ਦੇਖ ਕੇ, ਕੈਮਰੇ 'ਚ ਦੇਖ ਕੇ ਬੋਲੋ।
ਫਤਿਹ ਨੂੰ ਬੂਟ ਸੜ ਜਾਏਗਾ।
ਫਤਿਹ
ਬੋਲੋ ਪੁੱਤ।
Happy new year.
ਸੜੇ ਜਿਹੇ ਮੂੰਹ ਨਾਲ ਹੈਪੀ ਨਿਊ ਇਅਰ ਬੋਲ ਰਿਹਾ।
Happy new.
ਨਾ ਫਤਿਹ ਨੇ ਮੂੰਹ ਧੋਤਾ ਨਾ ਹੱਥ ਧੋਤੇ।
ਕੋਈ ਗੱਲ ਨਹੀਂ, ਕਿ ਸਾਡਾ ਸ਼ੇਰ ਕਦੀ ਮੂੰਹ ਨਹੀਂ ਧੋਂਦੇ ਨਾ ਫਤਿਹ, ਹਨਾ ਫਤਿਹ? ਕਿ ਸ਼ੇਰ ਕਦੀ ਮੂੰਹ ਨਹੀਂ ਧੋਂਦੇ ਹੈਗੇ। ਨਵੇਂ ਸਾਲ ਤੇ ਮੈਂ ਨਵਾਂ ਰੁਮਾਲ ਲਿਆਂਦਾ ਨਾ।
ਵਧੀਆ ਵਧੀਆ।
ਹਾਏ ਯਾਦ ਹੀ ਨਹੀਂ ਕੱਲ।
ਤੇ ਯਾਰ ਕੱਲ ਆਪਾਂ ਨਾ ਮਠਾਈ ਲਿਆਉਣਾ ਭੁੱਲ ਗਏ,
ਚਲੋ ਕੋਈ ਗੱਲ ਨਹੀਂ। ਵੈਸੇ ਤਾਂ ਮੂੰਹ ਕਹਿੰਦੇ ਜੇ ਕੋਈ ਹੱਸ ਕੇ ਪਿਆਰ ਨਾਲ ਬੁਲਾ ਲੇ ਉਹੀ ਅਸਲ 'ਚ ਖੁਸ਼ੀ ਤੇ ਉਹੀ ਮੂੰਹ ਮਿੱਠਾ ਹੁੰਦਾ ਹੁੰਦਾ।
ਅੱਜ ਲਿਆਵਾਂਗੇ।
ਹੂੰ ਤੇ ਲੱਖ
ਜ਼ਿੰਦਗੀ ਦਾ ਇੱਕ ਇੱਕ ਸਾਲ ਆਪਣਾ ਘਟੀ ਜਾਂਦਾ ਨਾ, ਤੇ ਆਪਾਂ ਖੁਸ਼ੀ ਮਨਾਉਂਦੇ ਹਾਂ ਵੀ ਦੋ ਹਜ਼ਾਰ ਪੱਚੀ ਚੜ੍ਹ ਗਿਆ, ਤੇ ਬਰਥਡੇ ਆਪਾਂ ਮਨਾਉਂਦੇ ਹਾਂ ਵੀ ਹਾਂ ਨਾ ਆਪਾਂ ਇੰਨੇ ਸਾਲ ਦੇ ਹੋ ਗਏ ਨਾ, ਬਟ ਆਪਣੀ ਜ਼ਿੰਦਗੀ ਦੇ ਹੌਲੀ ਹੌਲੀ ਦਿਨ ਘਟੀ ਜਾਂਦੇ ਨੇ।
ਹੋਰ ਯਾ ਹੋ ਵਾਹਿਗੁਰੂ
ਤੇ ਚਲੋ ਇਹ ਤਾਂ ਪਰਮਾਤਮਾ ਦੀ ਲਿਖੀ ਹੋਈ ਚੀਜ਼ ਹੈ ਨਾ, ਇਹ ਤਾਂ ਹੋਣਾ ਹੀ ਆਪਣੇ ਨਾਲ ਇੱਕ ਨਾ ਇੱਕ ਦਿਨ, ਚੱਲਦੀ ਰਹਿਣੀ ਜ਼ਿੰਦਗੀ ਨਾਲ।
ਹੋਰ ਬਸ ਚੱਲਣੀ ਚੱਲਦੀ ਰਹਿਣੀ ਸ੍ਰਿਸ਼ਟੀ ਤਾਂ ਹੀ।
ਤੇ ਬਸ ਦੁੱਖ ਨਾ ਆਵੇ ਕਿਸੇ ਦੀ ਜ਼ਿੰਦਗੀ 'ਚ ਬਸ, ਹੈ ਨਾ, ਸਭ ਨੂੰ ਤੰਦਰੁਸਤੀਆਂ ਪਰਮਾਤਮਾ ਦੇ ਰੱਖੇ।
ਬਸ ਪਰਮਾਤਮਾ ਜੀਆਂ ਦਾ ਵਾਧਾ ਕਰੇ, ਸਾਲ ਚਾਹੇ ਘਟਾਈ ਜਾਵੇ ਕੋਈ ਚੱਕਰ ਨਹੀਂ ਹੈਗਾ, ਪਰ ਜੀਆਂ ਦਾ ਵਾਧਾ ਕਰੀ ਜਾਏ ਜ਼ਿੰਦਗੀ ਦੇ ਵਿੱਚ।
ਹਾਂ
ਸਾਰੇ ਲੜਦੇ ਆ ਭਿੜਦੇ ਆ, ਸਾਰੇ ਇਕੱਠੇ ਰਹਿਣ ਕਿ ਨਹੀਂ ਦੰਦਰ?
ਹਾਂ,
ਤੇ ਆਪਾਂ ਵੀ ਫੋਨ ਫਾਨ ਕਰ ਲਈਏ। ਲਿਆ ਫੋਨ ਦੋ ਮੈਨੂੰ, ਤਾਂ ਉਹਨਾਂ ਨੂੰ ਫੋਨ ਮਿਲਾਈਏ।
ਤੇ ਜਿਹੜਾ ਕੁਛ ਆਪਾਂ ਸੋਚਿਆ ਆਪਾਂ ਜ਼ਿੰਦਗੀ 'ਚ ਆਹ ਕਰਨਾ ਆਹ ਕਰਨਾ ਨਾ, ਪਰਮਾਤਮਾ ਉਸ ਚੀਜ਼ ਨੂੰ ਦੇਣ ਕਰਨ ਦਾ ਉਹ ਦੇਵੇ ਬਲ ਬਖਸ਼ੇ।
ਬਲ ਬਖਸ਼ੇ ਸਭ ਨੂੰ ਔਰ ਹਿੰਮਤ ਦੇਵੇ, ਤੰਦਰੁਸਤ।
ਹਾਂ,
ਮੈਂ ਤਾਂ ਇਹ ਚੀਜ਼ ਦੇਖੀ ਯਾਰ, ਆਹ ਸਾਲ ਦੇ ਵਿੱਚ ਵਿੱਚ ਆਪਾਂ ਜਿਹੜਾ ਕੁਝ ਹੰਡਾਇਆ ਦੇਖਿਆ, ਆਪਾਂ ਇਹ ਦੇਖਿਆ ਵੀ ਤੰਦਰੁਸਤੀ ਬਹੁਤ ਜ਼ਿਆਦਾ ਜ਼ਰੂਰੀ ਹੈ। ਤੇ ਬਾਕੀ ਇਹੀ ਅਰਦਾਸ ਕਰਿਆ ਕਰੋ ਪਰਮਾਤਮਾ ਅੱਗੇ ਕਿ ਪੈਸਾ ਚਾਹੇ ਦੋ ਰੁਪਏ ਘੱਟ ਦੇ ਦੇ, ਪਰ ਮੇਨ ਚੀਜ਼ ਹੈ ਵੀ ਤੰਦਰੁਸਤੀ ਤੇ ਖੁਸ਼ੀ, ਕਿਉਂਕਿ ਇਹ ਦੋਨੇ ਚੀਜ਼ਾਂ ਨਹੀਂ ਖਰੀਦੀਆਂ ਜਾ ਸਕਦੀਆਂ। ਅੱਗੇ ਆਪਾਂ ਨੂੰ ਹੁੰਦਾ ਵੀ ਬਿਮਾਰ ਹੋ ਗਏ, ਹਸਪਤਾਲ 'ਚ ਗਏ, ਠੀਕ ਹੋ ਜਾਂਦਾ। ਅੱਜ ਕੱਲ੍ਹ ਸਭ ਕੁਛ ਨਾ ਵੀ ਇਦਾਂ ਦਾ ਹੀ ਹੋ ਗਿਆ ਵੀ ਜੋ ਆਪਾਂ ਪੈਸੇ ਨਾਲ ਵੀ ਨਹੀਂ ਖਰੀਦ ਸਕਦੇ। ਤੇ ਇਸ ਕਰਕੇ ਖੁਸ਼ੀ ਤੇ ਤੰਦਰੁਸਤੀ, ਇਹ ਦੋਨੇ ਚੀਜ਼ਾਂ ਦੀ ਅਰਦਾਸ ਕਰਿਆ ਕਰੋ ਪਰਮਾਤਮਾ ਅੱਗੇ। ਬਾਕੀ ਆਪਾਂ ਜਿੰਨੇ ਕੁ ਸਿਆਣੇ ਆਪਾਂ ਤੁਹਾਡੇ ਨਾਲ ਆਪਣੇ ਵਿਚਾਰ ਰੱਖ ਲਏ ਨੇ ਨਾ।
ਲੱਕੜਾਂ ਕਟਾਓ ਪ੍ਰਧਾਨ ਤੋਂ, ਕਿਸੇ ਨੂੰ ਦਿਹਾੜੀ ਦੇ ਕੇ ਨਾ, ਤੇ ਉਹਨੂੰ ਕਹੋ ਇੱਕ ਦਿਨ ਸਾਰੀਆਂ ਕੱਢ ਕੇ ਇੱਥੇ ਵੱਢ ਦੇ, ਪਾੜ ਪੂੜ ਦੇਵੇ।
ਕੋਈ ਗੱਲ ਨਹੀਂ।
ਆਪਣੇ ਸਾਡੇ ਤਾਂ ਉਧਰ ਉਹ ਆਉਂਦੇ ਨੇ ਹੱਥੋਂ ਪਠਾਣ ਜੇ ਲੱਕੜਾਂ ਵੱਢਣ, ਤੁਹਾਡੇ ਤੇ ਇੱਧਰ ਉਹ ਵੀ ਨਹੀਂ ਆਉਂਦੇ ਹੈਗੇ। ਉਹ ਵਿਚਾਰੇ ਪਰ ਦਸ ਵੀਹ ਰੁਪਏ ਲੈਂਦੇ ਨੇ ਕੁੰਦਰ ਉਹ, ਦਸ ਵੀਹ ਰੁਪਏ ਇੰਨੀਆਂ ਲੱਕੜਾਂ ਪਾੜ ਦਿੰਦੇ ਨੇ ਸਾਡੀਆਂ ਸਾਰੀਆਂ।
ਹੂੰ। ਅੱਛਾ।
ਹਾਂ, ਬਸ ਨਾਲ ਚਾਹ ਪੀ ਜਾਂਦੇ ਨੇ ਤਿੰਨ।
ਅਸਲ ਉਹਨਾਂ ਨੂੰ ਪਤਾ ਹੈ ਨਾ ਚੀਜ਼ਾਂ ਬਾਰੇ, ਕਿਉਂਕਿ ਪਿੰਡ ਵਾਲੇ ਬੰਦੇ।
ਹਾਂ, ਤੇ ਇੱਧਰ ਤਾਂ ਆਪਣੇ ਆਪਣੇ ਇੱਧਰ ਆਪ ਹੀ ਪਾੜ ਲੈਂਦੇ ਨੇ, ਹੱਥ ਨਾਲ ਕਿੱਥੋਂ ਆਉਣਾ ਹੈ। ਓਏ ਓਏ
ਉਹ ਤੇਰੀ।
ਬਾਬੇ, ਹੋ ਚੱਲਿਆ ਹੀ ਕੰਮ ਫਤਿਹ ਦੀ ਪੈਂਟ ਦਾ। ਫਤਿਹ ਨੇ ਕੱਲ ਮੇਰੇ ਤੇ ਵੀ ਪਾਇਆ ਸੀ ਉਹ। ਫਤਿਹ ਦੇ ਕੀ ਫਤਿਹ ਚੰਗਾ ਭਲਾ ਬੇਟਾ ਹੈ। ਫਤਿਹ, ਫਤਿਹ
ਕੀ ਹੋਇਆ ਫਤਿਹ?
ਵਰਲਡ
ਲਾਲ ਵੀ ਡੇਗੀ,
ਲਾਲ ਡਿੱਗਣ ਲੱਗੀ ਸੀ, ਵਾਪਸ ਖਿੱਚ ਲੈਂਦਾ।
ਵਾਪਸ ਕਿੱਥੇ ਲਾਲ? ਉਹ ਫਤਿਹ ਸਿੰਘ,
ਔਰ
ਓ ਵਾਓ,
ਨਾਨੀ ਵੀ ਆ ਗਈ, ਨਾਨੀ ਵੀ ਆ ਗਈ। ਓਏ ਨਾਨੀ ਨੂੰ ਬਿਠਾਓ ਇੱਥੇ ਅੱਗ 'ਚ
ਲੈ ਆਓ ਜੀ।
ਮੰਮੀ ਕਹਿੰਦੀ ਮੈਂ ਗੇੜਾ ਕੱਢ ਕੇ ਆਵਾਂ।
ਅੱਛਾ,
ਨਾ, ਇੱਥੇ ਬਹਿ ਜਾਓ ਬਾਹਰ।
ਬਹਿ ਜਾ ਪੁੱਤ, ਬਹਿ ਜਾ।
ਵਾਹ, ਤੂੰ ਕਿੱਥੇ ਚੱਲਾ ਹੁਣ? ਇਹ ਪੰਗੇ ਲੈਣ ਆਏ ਕਿਹਨ ਮਗਰ?
ਫਤਿਹ ਦਾ ਪੁੱਤ ਤੰਗ ਨਾ ਕਰੀ ਨਾਨੀ। ਆ ਜਾ, ਮੇਰਾ ਹੱਥ ਫੜ, ਨਾਨੀ ਦਾ ਹੱਥ ਫੜ ਲੈ, ਹੱਥ ਫੜ ਲੈ।
ਮੈਂ ਚਾਹ ਚ ਸਵਾਦ ਹੈ।
ਤੇ ਲਓ ਜੀ, ਆਪਾਂ ਹੋ ਗਏ ਰੈਡੀ। ਸਵੇਰ ਦੀ ਚਾਹ ਪੀ ਕੇ ਰੋਟੀ ਪਾਣੀ ਖਾ ਲਈ ਆਪਾਂ ਨੇ, ਤੇ ਹੁਣ ਆਪਾਂ ਚੱਲੇ ਆ ਪਟਿਆਲੇ। ਤੇ ਸਾਡਾ ਏਟ ਟਾਈਮ ਹੀ ਪਲਾਨ ਬਣ ਗਿਆ ਜਾਣ ਦਾ, ਤੇ ਮੈਨੂੰ ਨਹੀਂ ਪਤਾ ਵੀ ਕਿਉਂ ਚੱਲ ਰਿਹਾ, ਕੀ ਨਹੀਂ ਚੱਲਣਾ। ਮੈਨੂੰ ਬਸ ਮੈਨੂੰ ਹੁਕਮ ਦਿੱਤਾ, ਆਪਾਂ ਹੁਕਮ ਦੇ ਹੁਕਮ ਮੰਨਣਾ ਆਪਾਂ ਨੇ ਨਾ ਇਹਨਾਂ ਦਾ। ਤਾਂ ਇਸ ਕਰਕੇ ਆਪਾਂ ਹੋ ਗਏ ਰੈਡੀ। ਹੁਣ ਅਮਨ ਹੋਣੇ ਨੇ ਤਿਆਰ, ਥੋੜ੍ਹੇ ਟਾਈਮ ਨਾਲ ਆਪਾਂ ਇੱਥੋਂ ਨਿਕਲਾਂਗੇ ਤੇ ਆਪਾਂ ਜਾਵਾਂ ਪਟਿਆਲੇ। ਹੁਣ ਪਟਿਆਲੇ ਕੀ ਕੰਮ ਹੈ, ਇਹ ਅਮਨ ਨੂੰ ਪਤਾ ਹੈ ਜਾਂ ਗਗਨ ਨੂੰ ਪਤਾ ਹੈ ਨਾ। ਤੇ ਸਾਡੀ ਦੋਨੋਂ ਮੰਮੀਆਂ ਬੈਠੀ ਨੇ ਇੱਥੇ।
ਤੈਨੂੰ ਕੱਲ ਮੈਂ ਨਾਮ ਲੈ ਰਾਜੇ, ਤੂੰ ਫੇਰ
ਮੰਮੀ ਸਾਡੀ ਦਾ ਦਿਲ ਨਹੀਂ ਲੱਗਦਾ ਹੈਗਾ ਰਾਜੇ ਬਿਨਾਂ।
ਤਿਆਰ ਹੋ ਜਾ ਯਾਰ, ਜਾ ਤੂੰ।
ਹੂੰ। ਤੇ ਰਾਜਾ ਪੁੱਤਰ ਵੀ ਚੱਲੇਗਾ ਸਾਡੇ ਨਾਲ, ਤੇ ਪਰਨੀਤ ਰਹੇਗਾ ਘਰੇ।
ਹਾਂ।
ਪਰਨੀਤ ਘਰੇ ਰਹਿਣਾ, ਜਾਣਾ ਨਾਲ ਹੈ।
ਪ੍ਰਧਾਨ, ਉਹ ਪੈ ਇਹ ਤਾਂ ਕੱਸਿਆ ਹੀ ਬੜਾ ਤੇ ਗਗਨ ਨਾ ਇਹਨੂੰ ਮੈਨੂੰ ਤੰਗ ਕਰ ਤੈਨੂੰ।
ਇਹ ਬੈਠਾ ਨਹੀਂ ਜਾਣਾ ਚਾਹੀਦਾ।
ਉਹ ਬਾਹਾਂ ਬੜੀਆਂ ਟਾਈਟ ਹੋ ਗਈਆਂ।
ਮੁੰਡਾ ਕਿਉਂ ਨਾ ਹੋਵੇ ਡਿੱਗਦਾ ਪਿਆ?
ਮੁੰਡਾ ਨਾਨੀ ਨੂੰ ਵੇਵੇ ਰੋਈ ਜਾਂਦਾ।
ਨਹੀਂ, ਤੈਨੂੰ ਟਾਈਟ ਕਰ ਤੂੰ ਅੱਜ ਮੋਟੀ ਐ।
ਮੰਮੀ, ਮੁੰਡਾ ਨਾਨੀ ਦੇ ਗਿਆ।
ਗਗਨ, ਦੋ ਤੇ ਮੈਂ ਕੋਟ ਪਾ ਕੋਟੀਆਂ ਪਾਈਆਂ ਥੱਲੇ। ਮੰਮੀ ਕੀ ਕਹਿੰਦੀ ਹੈ?
ਅੰਮਾ, ਬਾਲ ਲੱਗ ਰਿਹਾ ਬਾਲ।
ਵੈਸੇ ਵੀ ਜੱਚਿਆ ਨਹੀਂ, ਸਹੀ ਦੱਸਾਂ ਤੇ।
ਗਗਨ ਨੇ ਆਂਦਾ ਗਗਨ ਨੂੰ ਪਾਣ ਦੇ।
ਹੈ ਲਾਡ, ਮੰਮੀ ਕਹਿੰਦੀ ਗਗਨ ਨਹੀਂ ਲੱਗਦਾ, ਗਗਨ ਨੂੰ ਪਾਣ ਦੇ।
ਹਾਂ।
ਜੈਕ ਨਹੀਂ ਫੜੀ, ਨਹੀਂ ਤੇ ਫੜੀ।
ਮੰਮੀ ਉਹਨੂੰ ਪੂਰਾ ਨਹੀਂ ਆਇਆ ਤੇ ਹੁਣ ਤੇਰਾ ਨਾਂ ਲਾਉਣ ਡਈ ਆ।
ਜਾਣ ਕੇ ਮੈਂ ਆਖਣ ਡਈ ਹਾਂ,
ਹਾਏ, ਬੜਾ ਟਾਈਟ ਸੀ ਬਾਹਾਂ ਤਾਂ।
ਹੈਂ,
ਮੈਨੂੰ ਪਤਾ ਇਹਨਾਂ ਨੇ ਆਖਣਾ ਗਗਨ ਦੀ ਸਪੋਰਟ ਬੜੀ ਕਰਦੀ।
ਨਹੀਂ, ਟਾਈਟ ਕਰਤਾ ਫਿਰ ਤੂੰ ਥੱਲੇ ਏਡੀਆਂ ਕੋਟੀਆਂ ਪਾਈਆਂ ਤੇ ਤੂੰ ਲਾ ਦੇ।
ਇਹਦੇ ਫਤਿਹ ਸਿੰਘ ਨੂੰ ਕੀ ਹੋਇਆ?
ਪਰ ਨਹੀਂ ਤੇ ਤੈਨੂੰ ਮੈਂ ਮੈਨੂੰ ਲੱਗਦਾ ਅਕਲ ਦਾ ਘਾਟਾ ਹੀ ਆ, ਹਨਾ?
ਪਤਾ ਨਹੀਂ ਇਹਨੂੰ ਕੀ ਅੱਜ ਕਰਤਾ ਨੇ।
ਹਾਂ।
ਨਵੇਂ ਸਾਲ ਵਾਲੇ ਦਿਨ ਫਤਿਹ ਦਾ ਹੋ ਗਿਆ ਕਟਾਪਾ।
ਉਹ ਕਹਿੰਦਾ ਨਾ ਜਾ।
ਅੱਜ ਬੜੇ ਦਿਨਾਂ ਦੀ
ਰਾਏ ਤੂੰ ਗੱਲ ਕੇ ਨਿਬੇੜ ਕੰਮ।
ਕੀ ਗੱਲ ਹੋਈ ਹੈ?
ਨਹੀਂ ਗਗਨ ਕੀ ਆਖੇ ਇਹਨੂੰ?
ਕਿੱਥੇ? ਕੱਲ ਤੁਸੀਂ ਗਏ ਸੀ ਨਾ? ਕੱਲ ਗਏ ਸੀ ਨਾ ਤੁਸੀਂ, ਹਨਾ?
ਮੈਂ ਮੈਂ ਅੱਜ ਕੁਛ ਵੀ ਨਹੀਂ ਕਿਹਾ ਇਹਨੂੰ, ਪਤਾ ਨਹੀਂ ਆਪ ਹੀ ਰੋਈ ਜਾਂਦਾ।
ਇਹਨੇ ਗੇਤੇ ਨਹੀਂ ਕਰਦਾ।
ਬਸ ਕਰੋ ਯਾਰ, ਹੁਣ ਮੂੰਹ ਦਿਖਾਉਣਾ ਇਹਦਾ।
ਫਤਿਹ ਤੇਰਾ ਨਵਾਂ ਸਾਲ।
ਲਓ ਜੀ, ਪ੍ਰਧਾਨ ਸਾਹਿਬ ਸਾਡੇ ਰੈਡੀ ਤੇ ਆਪਾਂ ਵੀ ਰੈਡੀ ਆ। ਮੈਂ ਤੁਹਾਨੂੰ ਅੱਜ ਆਪਣਾ ਪੂਰਾ ਕੋਟ ਦਿਖਾਉਂਗੀ, ਮੈਂ ਕੋਟ ਕਿਹੜਾ ਪਾਇਆ, ਜਿਹੜਾ ਯੂ ਕੈਸੇ ਯੂ ਐਸ ਏ ਤੋਂ ਆਇਆ, ਯੂ ਕੈਸੇ ਤੋਂ।
ਵਾਹਿਗੁਰੂ।
ਕਰਤਾ ਉਹੀ ਕੰਮ ਪ੍ਰਧਾਨ।
ਛਿੱਕ ਵੱਜ ਗਈ।
ਛਿੱਕ ਵੱਜ ਗਈ, ਨਾਲੇ ਹੋਰ ਨਾ ਵੱਜ ਗਈ। ਜੇ ਵੱਜ ਜਾਂਦੀ ਤਾਂ ਲੜਾਈ ਹੋ ਪੈਣੀ ਸੀ ਪ੍ਰਧਾਨ।
ਚਾਬੀ ਮਿਲ ਗਈ ਚਾਬੀ।
ਯਾਰ ਆਹ ਐਨਕ ਲਾ ਕੇ ਨਾ ਮੇਰੀ ਅੱਖਾਂ 'ਚ ਅਜੀਬ ਜਿਹੀ ਜਲਨ ਹੋਣ ਲੱਗ ਜਾਂਦੀ ਹੈ, ਪਤਾ ਨਹੀਂ ਕਾਹਤੋਂ
ਸੂਟ ਨਹੀਂ ਕਰਦੇ ਸੈਂਸਿਟਿਵ ਤੇਰੀ ਅੱਖਾਂ ਅੱਖਾਂ ਵੀ ਸੈਂਸਿਟਿਵ ਨੇ।
ਹੈ। ਯਾਰ ਉਹ ਸ਼ੀਸ਼ਾ ਤੇ ਉਹੀ ਪਵਾਇਆ ਸੀ ਨਾ।
ਨਹੀਂ, ਉਹ ਨਹੀਂ ਪਵਾਇਆ ਸੀ ਸ਼ੀਸ਼ਾ ਅਜੀਬ।
ਹੂੰ ਹੁਣ ਦੇਖ ਅੱਖਾਂ 'ਚ ਨਾ ਅਜੀਬ ਜਿਹਾ ਮੱਚੀ ਆ ਰਿਹਾ, ਮੱਚਾਪਨ ਹੋ ਰਿਹਾ।
ਚਾਬੀ ਕਿੱਥੇ ਪਤਾ ਗੱਡੀ ਦੀ?
ਮੈਨੂੰ ਨੀ ਪਤਾ, ਚਾਬੀ ਤਾਂ ਲੱਭੋ, ਚਾਬੀ ਕਿੱਥੇ ਵੇ, ਕਿੰਨੇ ਕਾਲੇ ਲੱਗਣ ਦੇ।
ਜ਼ੁਕਾਮ ਹੋ ਰਿਹਾ ਦੋ ਦਿਨਾਂ ਦਾ ਬਹੁਤ ਜ਼ਿਆਦਾ ਤੇ ਠੀਕ ਨਹੀਂ ਹੋਇਆ, ਤੇ ਆਪਣਾ ਇੱਕ ਹੈਲੀਕਾਪਟਰ ਵੀ ਉਦੋਂ ਲੈਂਡ ਕਰਨ ਵਾਲਾ ਉਰੇ, ਤੇ ਮੈਂ ਸੋਚਿਆ ਗੱਡੀ ਬਾਹਰ ਹੀ ਕੱਢਦਾ।
ਚਲ ਕੋਈ ਗੱਲ ਨਹੀਂ, ਜ਼ੁਕਾਮ ਬੰਦਿਆਂ ਨੂੰ ਹੁੰਦਾ ਹੁੰਦਾ, ਹੋਰ ਟਿੱਡੀਆਂ ਨੂੰ, ਹੋਰ ਟਿੱਡੀਆਂ ਨੂੰ ਜ਼ੁਕਾਮ ਥੋੜੀ। ਹਾਂ, ਜ਼ੁਕਾਮ ਮੈਂ ਬੰਦੇ ਦਾ, ਟਿੱਡੀਆਂ ਨੂੰ ਜ਼ੁਕਾਮ ਥੋੜੀ ਹੁੰਦਾ ਹੁੰਦਾ ਹੈ। ਚਲੋ ਜੀ, ਕੰਮ ਕੁਮ ਨਿਬੇੜ ਕੇ ਆਪਾਂ ਘਰ ਦੇ ਖਾਣਾ ਖੁਣਾ ਬਣਾ ਕੇ ਸਾਰਿਆਂ ਨੂੰ ਖਵਾ ਪਿਆ ਕੇ ਤੇ ਅਚਾਨਕ ਸਾਡਾ ਪ੍ਰੋਗਰਾਮ ਬਣਿਆ ਪਟਿਆਲੇ ਜਾਣ ਦਾ। ਤੇ ਬਸ ਹੁਣ ਆਪਾਂ ਚੱਲਦੇ ਹਾਂ ਤੇ ਸੋਨੂੰ ਨੂੰ ਚੱਕਦੇ ਹਾਂ ਤੇ ਅੱਗੇ ਚੱਲਦੇ ਹਾਂ।
ਵੀਡੀਓ ਨਾਲ ਸਭ ਤੋਂ ਪਹਿਲੇ ਗਾਲਾਂ ਕੱਢੀ ਜਾਂਦਾ।
Happy new year Manpreet. Manpreet ਕਹਿੰਦੇ ਵੀਡੀਓ 'ਚ ਨਹੀਂ ਆਉਣਾ ਹੈਗਾ। ਚੰਗਾ ਮਨਪ੍ਰੀਤ, ਅਬ ਤੁਹਾਰੇ ਹਵਾਲੇ ਵਤਨ ਸਾਥੀਓ ਹੈ, ਹਮ ਚਲਾ ਹੈ ਆਪਣੇ।
ਠੀਕ ਹੈ।
ਅਬ ਤੁਮਾਰੇ ਹਵਾਲੇ ਘਰ ਸਾਥੀ।
ਆਓ ਚਲਾ ਆਪਣੇ ਲੋਹਾਰ ਸਾਥੀਓ।
ਹਾਂ, ਮਨਪ੍ਰੀਤ ਆ ਗਈ, ਹੁਣ ਗਗਨ ਦਾ ਜੀ ਲੱਗ ਜਾਣਾ ਵਾ।
ਮੈਂ ਤਾਂ ਆਪ ਜਾਂਦੀ, ਮੈਂ ਤਾਂ ਲੌਂਗ ਲੈਚੀ ਲੈਣ ਆਈ ਸੀ ਉਰੇ ਫਸ ਗਈ।
ਨੋ ਨੋ ਨੋ, ਗਗਨ ਕੋ ਰਹਿਣਾ ਮਨਪ੍ਰੀਤ ਹੈ।
ਲੌਂਗ ਲੈਚੀ ਲੈਣ ਆਈ ਸੀ ਮੈਂ।
ਕੀ ਲੱਭਦੇ ਫਿਰਦੇ ਹੋ?
ਯਾਰ ਮੈਂ ਲੱਭਦਾ ਜ਼ੁਕਾਮ ਵਾਲੀ ਗੋਲੀ, ਉਹ ਚਾਹ ਧਰੀ ਹੈ।
ਮਨ ਜ਼ੁਕਾਮ ਵਾਲੀ ਗੋਲੀ। ਕੀ ਉਹ ਖੁੱਲਿਆ ਪਿਆ ਬੂਹਾ।
ਹਾਂ ਹਾਂ, ਚਾਹ ਤੁਹਾਡੇ ਵਾਸਤੇ ਨਹੀਂ ਧਰੀ ਹੈਗੀ।
ਜ਼ੁਕਾਮ ਵਾਲੀ ਗੋਲੀ। ਚਾਹ ਚੂਹ ਤਾਂ ਦੱਸ ਪਈ ਤੋਤੇ ਮੈਨੂੰ ਸਾਰੇ।
ਹਾਏ,
ਚਾਹ ਫੋੜਦੀ ਰੇ।
ਰੋਣ ਬਿੱਲਾ, ਰੋਣ ਬਿੱਲਾ, ਰੋਣ ਬਿੱਲਾ।
ਰੋਣ ਬਿੱਲੇ ਓਏ, ਮੇਰੀ ਗੱਲ ਸੁਣ।
ਨਲੀਆਂ ਐ ਚੱਲਣ ਦੀਆਂ ਜਿਵੇਂ ਚੰਗੇ ਨਹਿਰ ਦਾ ਪਾਣੀ ਆਇਆ ਹੁੰਦਾ ਪਰਨੀਤ ਵਾਹਨ 'ਚ।
ਆਹੋ।
ਜਾਓ ਜਾਓ, ਟਾਈਮ ਆ, ਕਿੰਨਾ ਕੁ ਟਾਈਮ ਹਾਲੇ?
ਪਾਣੀ ਪੂਣੀ ਥੋੜਾ ਜਿਹਾ।
ਰਾਜੇ ਪਾਣੀ ਸੂਟ ਰੱਬਾ
ਲੋ ਜੀ ਉਰੇ ਆ। ਗੱਡੀ ਨੂੰ ਪਿੱਛੇ ਤੂੰ ਕੇ ਵਾਇਆ।
ਹੈ।
ਮੈਂ
ਚੱਲ ਲਵਾ ਲੈ, ਚੱਲ ਵੇਖੀ ਵੇਖੀ।
ਇਹਦੇ ਤੇ ਆਈ।
ਉਸੇ ਕੋਲ ਜਦੋਂ ਕੋਲ ਲਵਾਇਆ ਫਰਕ ਤੇ ਪੈ ਹੀ ਗਿਆ ਸੀ ਹਨਾ।
ਫਰਕ ਤੇ ਪੈ ਗਿਆ ਸੀ ਪਰ ਇੰਨਾ।
ਲੈ ਪਰਫਿਊਮ ਕਿਹੜਾ ਪਾਇਆ? ਮੈਨੂੰ ਤੇ ਦਿੰਦੇ ਆ।
ਉੱਥੇ ਪਿਆ ਸੀ ਗਗਨ ਨੇ।
ਕਿੱਥੇ? ਬੜੀ ਸੋਹਣੀ ਸਮੈਲ ਇਹਦਾ, ਦੁਬਈ ਵਾਲਾ ਲੱਗਣਾ ਇੱਤਰ।
ਹੂੰ, ਉਹਦਾ ਖਤਮ ਹੋ ਗਿਆ।
ਕਿਉਂ ਮੈਂ ਮੈਂ ਤਾਂ ਜੇ ਪਾਇਆ ਨਹੀਂ ਆਇਆ, ਕਿਤੇ ਖਤਮ ਹੋ ਗਿਆ ਜਿਹੜਾ ਮਾਮੇ ਨੇ ਪਾਇਆ।
ਕਿਹੜਾ ਭਲਾ? ਅੱਛਾ ਉਹ।
ਰਾਜੇ ਕਿੱਥੇ ਪਿਆ ਦੱਸ ਦੇ।
ਪਿਆ ਉਹ ਗਗਨ ਕੋ ਫੜੀ ਉਹ ਮੰਮੀ।
ਰੋਣ ਇੱਤਰ ਦੇ ਜਿਹੜਾ ਰਾਜੇ ਨੇ ਪਾਇਆ।
ਉਹ ਵੀ ਇੱਥੇ ਰੱਖ ਕੇ ਆਈ ਸ਼ੀਸ਼ੇ ਉੱਪਰ ਪਿਆ ਮੇਰੇ ਕਮਰੇ 'ਚ।
ਆਇਆ ਮੈਂ ਆਕਰਮਣ ਹੋ ਰਿਹਾ ਹੁਣ।
ਰਾਜਾ ਦੋ ਹੱਥ ਹੋਈ ਨਾ ਜਾਣ ਜਾਂਦੇ ਜਾਂਦੇ
ਮੈਂ ਕਿਹਾ ਨਵਾਂ ਸਾਲ ਕਾਹਨੂੰ ਮਨਾਉਣਾ ਵਿਚਾਰੇ ਦਾ।
ਹਨਾ।
ਮੂੰਹ ਤੇ ਕੀ ਹੋ ਗਿਆ?
ਅਸੀਂ ਜਾਣਾ ਕੱਲ। ਲਓ ਜੀ, ਵੱਡੀ ਗੱਡੀ ਵੀ ਆ ਗਈ ਆਪਣੀ।
ਚੱਕੋ, ਮਰੂਤੀ ਆ ਗਈ।
ਪਨੀਤ ਬੁਲਟ ਹੁਣੇ ਸਾਈਡ ਲਾ ਦੇ, ਮਾਸੀ ਕੋ ਬੁਲਟ ਨਹੀਂ ਲੱਗਣਾ, ਸਕੂਟੀ ਤਾਂ ਲਾ ਲੂਗੀ।
ਲੈ ਪਹਿਲਾਂ ਆਪਾਂ
ਮੂੰਹ ਮਿੱਠਾ ਕਰੀਏ ਨਵੇਂ ਸਾਲ ਦਾ।
ਨਵੇਂ ਸਾਲ ਦਾ ਨਾ ਇਹ ਵੀਰ ਨੇ ਆਪਣੇ ਵਾਸਤੇ ਮਿਠਾਈ ਦਾ ਡੱਬਾ ਲਿਆਂਦਾ।
ਹਾਂ, ਇਹ ਗੁਰਪ੍ਰੀਤ ਵੀਰੇ ਕੋ ਵਿਚਾਰਾ ਲੈ ਕੇ ਆਇਆ ਸਾਡੇ ਵਾਸਤੇ, ਦੇਖੋ ਕਿੰਨਾ ਸਿਆਣਾ ਕੰਮ ਕੀਤਾ।
ਮਿਠਾਈ ਡੱਬਾ ਕਿਸੇ ਨੇ ਨਹੀਂ ਖਵਾਈ ਸਾਨੂੰ ਮਿਠਾਈ, ਦੇ ਲਓ ਗੁਰਪ੍ਰੀਤ ਨੇ।
ਪੁੱਠਾ ਤਾਂ ਨਹੀਂ ਖੋਲੀ ਜਾਂਦੇ।
ਨਹੀਂ ਨਹੀਂ, ਗੁਰਪ੍ਰੀਤ ਨੇ ਸਾਨੂੰ ਮਿਠਾਈ ਖਵਾਈ ਹੈ ਸਵੇਰੇ ਸਵੇਰੇ ਲਿਆ ਕੇ ਨਵੇਂ ਸਾਲ।
ਗੁਰਪ੍ਰੀਤ ਵੀਰੇ, Happy new year.
Video ਜਾਣਾ ਪਸੰਦ ਕਰੋਗੇ?
ਹੈ
ਹੈ ਡੱਬਾ ਤੋਂ ਪੁੱਠਾ ਪੈਕ ਕਰਵਾਇਆ ਹੋਇਆ। ਹਾਂ, ਰੱਖਿਆ ਵੀ ਪੁੱਠਾ ਤੂੰ ਡੱਬਾ।
ਇਹ ਦੇਖਿਓ ਕਿਤੇ ਲੱਡੂ ਦੀ ਬੂੰਦੀ ਬਣੀ ਹੋਈ ਵਿੱਚ।
ਚਲੋ ਜੀ, ਲਓ ਜੀ, ਨਵੇਂ ਸਾਲ ਦੀਆਂ ਬਹੁਤ ਬਹੁਤ ਵਧਾਈਆਂ ਤੁਹਾਨੂੰ।
ਲਓ ਜੀ, ਸਾਡੇ ਅੱਜ ਪਹਿਲੀ ਵਾਰ ਹੋਇਆ ਸੀ।
ਡੱਬਾ ਨਹੀਂ ਫੜਨਾਗਾ। ਹਾਂ, ਲੱਡੂ
ਕਿਵੇਂ
ਡੱਬਾ ਫੜਨ ਲੱਗਿਆ ਮੈਂ, ਡੱਬਾ ਨਹੀਂ ਫੜਨਾ ਲੱਡੂ।
ਨਾ? ਚਲੋ ਅੰਦਰ ਚਲੋ ਹੁਣ, ਪਹਿਲਾਂ ਅੰਦਰ ਦੇ ਕੇ ਮੰਮੀ ਹੋਰਾਂ ਨੂੰ ਯਾਰ, ਉਹ ਵਿਚਾਰੀਆਂ ਸਵੇਰ ਦੇ ਕਹਿ ਰਹੇ ਅੱਜ ਕੁਝ ਵੀ ਨਹੀਂ ਲਿਆਂਦਾ ਮੂੰਹ ਮਿੱਠਾ ਕਰਾਉਣ ਨੂੰ। ਅਸੀਂ ਸਤਿ ਸ੍ਰੀ ਅਕਾਲ ਇੰਨੀ ਮਿੱਠੀ ਬੁਲਾਈ ਕਿ ਸਾਰਿਆਂ ਦਾ ਮੂੰਹ ਮਿੱਠਾ ਹੋ ਗਿਆ। ਲਓ ਵੀ ਨਵੇਂ ਸਾਲ ਦੀ ਮਿਠਾਈ।
ਫੜੋ ਫੜੋ।
ਚੱਕੋ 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 ਚੱਕ। ਫਤਿਹ ਲੱਡੂ ਲੈ ਲਓ, ਮੰਮੀ ਨੂੰ ਅੱਧਾ ਕਿ ਦਿਓ।
ਇਹ ਤਾਂ
ਨਹੀਂ, ਕੋਈ ਗੱਲ ਨੀ, ਮੰਮੀ ਇੱਕ ਖਾ ਲੇਗੀ।
ਨਹੀਂ, ਇੱਕ ਨਹੀਂ ਮੈਂ
ਇੱਕ ਨਹੀਂ, ਮੰਮੀ ਨੂੰ ਕਾਲਜ ਪਾ ਕੇ ਦੇ ਦੇਣਾ ਕੁੰਦਰ
ਆਪੇ ਅੱਧਾ ਕਰਕੇ ਖਾ ਲਾ ਸਾਰਾ ਨਹੀਂ।
ਥੋੜਾ ਜਿਹਾ।
ਵੀਰਾ ਜਿਹੜਾ ਗੱਡੀ ਲੈ ਜਾਂਦਾ।
ਚੱਕੋ ਇੱਕ ਵਾਰ ਫਿਰ।
ਮਨਪ੍ਰੀਤ ਲੈ, ਤੂੰ ਕਹਿ ਰਹੀ ਮੂੰਹ ਮਿੱਠਾ ਕਰਾਓ, ਮਨਪ੍ਰੀਤ ਤਾਂ ਲੂਣਾ ਕਰ ਲਿਆ ਮੂੰਹ।
ਲੈ
ਆਪੇ ਦੇ ਦੋ।
ਆਪ ਹੀ ਦੇ ਦੋ, ਦੇ ਦੋ, ਦੇ ਦੋ।
ਲੈ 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 ਤੂੰ।
ਚਲੋ
ਇਹ ਮੇਰਾ ਫੋਨ ਪਿਆ ਸੀ,
ਚਲੋ ਜੀ, ਤੂੰ ਵੀ ਲੈ ਲਾ।
ਮੈਂ ਲੈਣੀ ਆ।
ਜਿਹੜੀ ਇੰਡੀਆ ਵਾਲਾ ਫੋਨ ਪਿਆ ਸੀ ਇੱਥੇ ਮੇਰੇ।
ਮੈਂ ਚੁੱਕ ਕੇ ਗੱਡੀ ਚ ਭੇਜਤਾ ਮੈਨੂੰ ਲੱਗਦਾ।
ਭਾਈ ਟੀਕਾ ਲਵਾਉਣਾ ਫੋਨ।
ਚਲੋ ਯਾਰ।
ਆ ਲਓ ਵੀ।
ਹੂੰ,
ਕੱਲ ਨਹੀਂ ਬਣਦਾ ਲੱਡੂ ਜਿਹੜੇ ਹੁਣ ਜਿਹਦੇ ਮੋਤੀ ਉਹਦੇ ਉਹ ਨਹੀਂ ਹੈਗੇ।
ਇਹ ਹੋਰ ਲਿਆਂਦੀ ਨਾ ਵੈਰਾਈਟੀ।
ਹੂੰ।
ਚਲੋ ਤੁਰੋ ਤੁਸੀਂ, ਚੰਗਾ ਕਣ, ਬਾਏ।